ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਦੇ ਹੁਕਮਾਂ ਤੇ ਪੰਜਾਬ ਪੁਲਿਸ ਦੇ ਵੱਲੋਂ ਮਿਸ਼ਨ ਸੰਪਰਕ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਤਹਿਤ ਬਠਿੰਡਾ ਦੇ ਵਿੱਚ ਵੀਰ ਕਲੋਨੀ ਦਾ ਇਲਾਕਾ ਹੈ, ਜਿੱਥੇ ਐਸਐਸਪੀ ਅਮਨੀਤ ਕੌਂਡਲ ਪਹੁੰਚੇ ਨੇ। ਦਰਅਸਲ ਇਸੇ ਦਰਮਿਆਨ ਇੱਕ ਮੀਟਿੰਗ ਜਿਸ ਦਾ ਆਯੋਜਨ ਹੋਇਆ ਹੈ, ਜਿਸ ਦਰਮਿਆਨ ਕਿ ਜਿਹੜੇ ਇਲਾਕੇ ਦੇ ਪਤਵੰਤੇ ਸੱਜਣ ਸਾਨੂੰ ਹਾਜ਼ਰ ਰਹੇ ਨੇ ਤੇ ਇਸੇ ਦਰਮਿਆਨ ਕਿਹੜੀਆਂ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਤੇ ਕਿਸ ਤਰ੍ਹਾਂ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਹਨਾਂ ਦਾ ਹੱਲ ਹੋ ਸਕਦਾ ਹੈ ਜਾਂ ਪੁਲਿਸ ਨੂੰ ਵੀ ਕਿਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਚਾਹੀਦਾ, ਉਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਤੇ ਇਸੇ ਦੌਰਾਨ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਉਹਨਾਂ ਦਾ ਕਹਿਣਾ ਕਿ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਪੂਰਾ ਭਰੋਸਾ ਦਿੱਤਾ ਗਿਆ ਤੇ ਲੋਕਾਂ ਨੇ ਵੀ ਸਾਥ ਦੇਣ ਦੀ ਗੱਲ ਆਖੀ ਹੈ। ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਦਿੱਕਤ ਕੀ ਆ ਰਹੀ ਹੈ? ਸਾਨੂੰ ਦਿੱਕਤ ਇਹ ਆ ਰਹੀ ਹੈ ਵੀ ਅਸੀਂ ਜਦੋਂ ਉਹਨਾਂ ਨੂੰ ਪ੍ਰੋਬਲਮ ਦੱਸ ਰਹੇ ਹਾਂ ਵੀ ਜਿਹੜਾ ਵੀ ਬੰਦਾ ਕੋਈ ਨਸ਼ੇ ਵਾਲਾ ਹੁੰਦਾ ਹੈ, ਉਹ ਪੁਲਿਸ ਨੋ ਡਾਊਟ ਪਕੜ ਤਾਂ ਲੈਂਦੀ ਹੈ, ਲੇਕਿਨ ਬਾਅਦ ਦੇ ਵਿੱਚ ਇਹ ਕਹਿ ਦਿੰਦੀ ਹੈ ਵੀ ਇਹ ਨਸ਼ੇ ਵਾਲੇ ਨੂੰ ਜੇ ਅਸੀਂ ਜ਼ਿਆਦਾ ਦੇਰ ਫੜ ਕੇ ਰੱਖਾਂਗੇ ਤਾਂ ਉਹ ਜਾਂ ਤਾਂ ਕੁਝ ਉਹਨੂੰ ਦਿੱਕਤ ਆ ਜਾਏਗੀ ਜਾਂ ਸਾਨੂੰ ਛੱਡਣਾ ਪਏਗਾ, ਇਸ ਕਰਕੇ ਥੋੜ੍ਹੀ ਦੇਰ ਬਾਅਦ ਛੱਡ ਦਿੰਦੇ ਆ। ਤਾਂ ਮੇਨ ਸਾਨੂੰ ਇੱਕ ਇਸ਼ੂ ਤਾਂ ਇਹ ਹੈ। ਦੂਜਾ ਇਸ਼ੂ ਹੈ ਵੀ ਇੱਥੇ ਸਟਰੀਟ ਕ੍ਰਾਈਮ ਇੰਨਾ ਕੁ ਵੱਧ ਗਿਆ ਹੈ, ਇੰਨਾ ਪੌਸ਼ ਏਰੀਆ ਵੀਰ ਕਾਲੋਨੀ, ਸਟਰੀਟ ਕ੍ਰਾਈਮ ਇੰਨਾ ਕੁ ਵੱਧ ਚੁੱਕਿਆ ਹੈ ਵੀ ਜੇ ਅਸੀਂ ਕਹਿੰਦੇ ਹਾਂ ਵੀ ਸਟਰੀਟ ਕ੍ਰਾਈਮ ਪਹਿਲਾਂ ਜੇ ਸਪੋਜ਼ ਰੋਜ਼ਾਨਾ ਕੋਈ ਕੇਸ ਨਹੀਂ ਹੁੰਦਾ ਸੀ, ਹੁਣ ਰੋਜ਼ਾਨਾ ਦੇ ਦੋ ਕੇਸ ਹੋਣ ਲੱਗ ਗਏ ਆ। ਵੀ ਮਤਲਬ ਮਹੀਨੇ ਦੇ ਵਿੱਚ ਘੱਟੋ ਘੱਟ ਆਏ ਆ ਵੀ 25-30 ਕੇਸਿਸ ਹੋ ਜਾਂਦੇ ਜਿਹੜੇ ਕਿ ਸਾਨੂੰ ਦਿੱਕਤ ਕਰ ਰਹੇ ਆ ਤੇ ਸਿਟੀਜ਼ਨਸ ਜਿੰਨੇ ਵੀ ਹੈਗੇ ਇੱਥੇ ਸਾਰੇ ਡਰੇ ਹੋਏ ਆ। ਤੇ ਉਹ
ਹੁਣ ਪੁਲਿਸ ਦੇ ਵੱਲੋਂ ਜੋ ਅੱਜ ਮੁਹਿੰਮ ਦੇ ਲਈ ਆਗਾਜ਼ ਕੀਤਾ ਗਿਆ, ਤੁਹਾਡੇ ਇਸ ਕਲੋਨੀ ਦੇ ਵਿੱਚ ਆਏ ਨੇ, ਤੇ ਕੀ ਲੱਗਦਾ ਤੁਹਾਨੂੰ ਐਕਸ਼ਨ ਕਿੰਨਾ ਕੁ ਕਾਰਗਰ ਹੋਏਗਾ?
ਸਰ ਦੇਖੋ, ਪੁਲਿਸ ਨੇ ਆਪਦਾ ਇੱਕ ਉਪਰਾਲਾ ਤਾਂ ਬਹੁਤ ਵਧੀਆ ਕੀਤਾ, ਲੇਕਿਨ ਇੱਕ ਸਭ ਤੋਂ ਵੱਲੇ ਹੁੰਦੀ ਹੈ ਪਲੈਨਿੰਗ ਤੇ ਇੱਕ ਹੁੰਦੀ ਹੈ ਐਗਜ਼ੀਕਿਊਸ਼ਨ। ਐਗਜ਼ੀਕਿਊਸ਼ਨ ਕਿਸ ਲੈਵਲ ਤੱਕ ਕਰਦੇ ਆ, ਕਿੰਨੇ ਲੋਅਰ ਲੈਵਲ ਤੱਕ ਜਾ ਕੇ ਐਗਜ਼ੀਕਿਊਸ਼ਨ ਹੁੰਦੀ ਹੈ, ਉਹ ਚੀਜ਼ ਮੇਨਲੀ ਨਿਰਧਾਰਿਤ ਕਰੇਗੀ ਵੀ ਇਹ ਕਿੰਨਾ ਕੁ ਉਪਰਾਲਾ ਸਕਸੈਸਫੁਲ ਹੁੰਦਾ। ਬਟ ਨੋ ਡਾਊਟ ਅਸੀਂ ਸਾਰਿਆਂ ਨੂੰ ਉਮੀਦ ਤਾਂ ਬਹੁਤ ਹੈ ਵੀ ਇਸ ਉਪਰਾਲਾ ਵਧੀਆ ਹੋਏਗਾ, ਬਟ ਫਿਰ ਉਹੀ ਗੱਲ ਹੈ ਵੀ ਸਾਨੂੰ ਐਗਜ਼ੀਕਿਊਸ਼ਨ ਦੇ ਹਲੇ ਉੱਤੇ।
ਇਲਾਕਾ ਕਿਹੜਾ ਜਿੱਥੇ ਜ਼ਿਆਦਾ ਜ਼ਿਆਦਾ ਪੈਡਲਰਸ ਨੇ ਜਿੱਥੇ?
ਇੱਥੇ ਸਰ ਇਹ ਵੀਰ ਕਾਲੋਨੀ ਦੇ ਵਿੱਚ ਕੁਝ ਨਾਲ ਗਲੀ ਦੇ ਏਰੀਆ ਦੇ ਵਿੱਚ ਹੈਗਾ, ਜਿਹੜਾ ਕਿ ਅਮਰੀਕ ਸਿੰਘ ਰੋਡ ਦੇ ਵਿੱਚ ਲੱਗਦਾ ਹੈ, ਤੇ ਉੱਥੇ ਅਪਰੋਕਸੀਮੇਟਲੀ ਕੋਈ ਚਾਕੂ ਲੈ ਕੇ ਫਿਰ ਰਿਹਾ ਹੈ, ਕੋਈ ਉਹਦੇ ਨਾਲ ਅਪਰੋਕਸੀਮੇਟਲੀ ਕੋਈ ਕਿਸੇ ਕੋਲੇ ਅਫੀਮ ਹੈ, ਕਿਸੇ ਕੋਲੇ ਕੁਛ ਹੈ, ਨਸ਼ੇ ਹੈ, ਚਿੱਟੇ ਹੈ, ਬਹੁਤ ਕੁਛ ਹੈ। ਤੇ ਇੱਕ ਪਾਰਕ ਹੈ ਜਿਹਦੇ ਵਿੱਚ ਪ੍ਰੈਕਟੀਕਲੀ ਇੰਜੈਕਸ਼ਨ ਲਗਾਉਂਦੇ ਆ ਲੋਕੀ ਤੇ ਉਹ ਬੜੇ ਅਸੀਂ ਦੁਖੀ ਹਾਂ। ਮਤਲਬ ਅਸੀਂ ਇਹ ਕਹਿਣਾ ਵੀ ਬਹੁਤ ਜ਼ਿਆਦਾ ਦੁਖੀ ਹਾਂ ਵੀ ਇਹ ਤਾਂ ਸਾਨੂੰ ਤੁਹਾਡੇ ਰਾਹੀਂ ਅਸੀਂ ਇਸ ਚੀਜ਼ ਨੂੰ ਇਹਨਾਂ ਨੂੰ ਅੱਖਾਂ ਖੋਲ੍ਹਣਾ ਚਾਹੁੰਦੇ ਹਾਂ ਪੁਲਿਸ ਦੇ ਵਿੱਚ ਵੀ ਇਹ ਪਲੀਜ਼ ਇਸ ਨੂੰ ਅੱਗੇ ਵਧਾਇਆ ਜਾਵੇ।
ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਦਿਓ।
ਸਰ ਉਹ ਦੇਖੋ, ਮੇਨ ਸਾਡਾ ਕੀ ਹੈ, ਸਿਵਲੀਅਨ ਨੂੰ ਮੇਨ ਦਿੱਕਤ ਕੀ ਹੁੰਦੀ ਹੈ? ਸਿਵਲੀਅਨ ਨੂੰ ਮੇਨ ਦਿੱਕਤ ਇਹ ਹੁੰਦੀ ਹੈ ਵੀ ਉਹਦਾ ਟਾਈਮ ਨਾ ਖਰਾਬ ਹੋਵੇ, ਉਹਦੇ ਬਿਆਨਾਂ ਦੇ ਵਿੱਚ ਸਾਈਨ ਨਾ ਲਿੱਤੇ ਜਾਣ ਤੇ ਉਹਨੂੰ ਬਾਰ-ਬਾਰ ਪੁਲਿਸ ਸਟੇਸ਼ਨ ਨਾ ਬੁਲਾਇਆ ਜਾਵੇ। ਇਸ ਕਰਕੇ ਬਹੁਤ ਸਿਵਲੀਅਨਸ ਇਸ ਚੀਜ਼ ਦੇ ਉੱਤੇ ਡਰਦੇ ਹੋਏ ਅੱਗੇ ਨਹੀਂ ਆਉਂਦੇ ਆ ਤਾਂ ਕਿ ਸਾਨੂੰ ਉਹਨੂੰ ਦਿੱਕਤ ਨਾ ਆਵੇ, ਤੇ ਇਸ ਕਰਕੇ ਇਹ ਪ੍ਰੋਬਲਮ ਹੋਰ ਜ਼ਿਆਦਾ ਵੱਧਦੀ ਤੁਰਦੀ ਜਾ ਰਹੀ ਹੈ। ਲੇਕਿਨ ਪੁਲਿਸ ਨੂੰ ਜੇ ਥੋੜ੍ਹਾ ਜਿਹਾ ਆਪਦਾ ਸਿਸਟਮ ਬਣਾ ਕੇ ਐਗਜ਼ੀਕਿਊਸ਼ਨ ਕਰਦੀ ਹੈ ਆਪਦੇ ਪਲਾਨ ਦੇ ਉੱਤੇ, ਤਾਂ ਮੈਨੂੰ ਲੱਗਦਾ ਕਾਫੀ ਫਰਕ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਪਬਲਿਕ ਨਾਲ ਮੀਟਿੰਗ ਕੀਤੀ ਗਈ ਹੈ।
ਅੱਜ ਹੀ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਇੱਕ ਇਨੀਸ਼ੀਏਟਿਵ ਸਟਾਰਟ ਕੀਤਾ ਗਿਆ ਹੈ, ਸੰਪਰਕ ਪ੍ਰੋਗਰਾਮ, ਜਿਹਦੇ 'ਚ ਅਸੀਂ ਜਿਹੜੀ ਵਿਲੇਜ ਡਿਫੈਂਸ ਕਮੇਟੀਜ਼ ਜਾਂ ਮੁਹੱਲਾ ਡਿਫੈਂਸ ਕਮੇਟੀਜ਼ ਬਣਾਈਆਂ ਸੀਗੀਆਂ, ਉਹਨਾਂ ਦੇ ਨਾਲ ਅਸੀਂ 1 ਟੂ 1 ਇੰਟਰੈਕਸ਼ਨ ਸ਼ੁਰੂ ਕੀਤੀ ਹੈ। ਅੱਜ ਬਠਿੰਡਾ ਸ਼ਹਿਰ 'ਚ ਮੈਂ ਵੀਰ ਕਾਲੋਨੀ 'ਚ ਆਈ ਹਾਂ, ਜਿਹੜੀ ਕੋਤਵਾਲੀ ਥਾਣੇ ਦੇ ਏਰੀਆ 'ਚ ਪੈਂਦੀ ਹੈ। ਇੱਥੇ ਦੇ ਸਾਰੇ ਪਤਵੰਤੇ ਲੋਕ ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਕਾਫੀ ਸਾਡੇ ਨਾਲ ਇਹਨਾਂ ਨੇ ਇਨਫਾਰਮਲ ਕਮਿਊਨੀਕੇਸ਼ਨ ਕੀਤੀ, ਜੋ ਇਹਨਾਂ ਨੂੰ ਪੁਲਿਸ ਤੋਂ ਐਕਸਪੈਕਟੇਸ਼ਨਸ ਹੈ, ਜੋ ਚੈਲੰਜਸ ਇਹਨਾਂ ਨੂੰ ਲੱਗਦਾ ਹੈ ਪੁਲਿਸ ਨੂੰ ਫੇਸ ਕਰਨੇ ਹੈ, ਔਰ ਅਸੀਂ ਵੀ ਆਪਣਾ ਦੱਸਿਆ ਵੀ ਕੀ ਕੀ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਬੈਟਰ ਪੁਲਿਸਿੰਗ ਪ੍ਰੋਵਾਈਡ ਕਰਨ ਲਈ। ਉਹ ਸਾਰੀ ਸਾਡੀ ਗੱਲਬਾਤ ਹੋਈ ਤੇ ਅਸੀਂ ਹੁਣ ਸਾਰਾ ਕੁਝ ਨੋਟ ਵੀ ਕਰ ਲਿਆ ਤੇ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਐਕਸਪੈਕਟੇਸ਼ਨਸ ਹੈ, ਉਹਦੇ ਤੇ ਖਰੇ ਉਤਰੀਏ।
ਕਾਫੀ ਲੋਕਾਂ ਨੇ ਕਿਹਾ ਪੁਲਿਸ ਨਾਲ ਜਿਹੜਾ ਵਿਸ਼ਵਾਸ ਹੈ, ਉਹ ਕਹਿੰਦੇ ਗਾਇਬ ਹੋ ਚੁੱਕਿਆ ਕਿਸੇ ਨਾ ਕਿਸੇ ਕਾਰਨ। ਕੀ ਲੱਗਦਾ ਵੀ ਕਿਵੇਂ ਆਉਣ ਵਾਲੀ ਸਮੇਂ 'ਚ ਜਿਹੜੇ ਕੈਮਰੇ?
ਹਾਂਜੀ, ਇਹਨਾਂ ਨੇ ਕਈਆਂ ਨੇ ਕਿਹਾ ਕਿ ਸਪੈਸ਼ਲੀ ਡਰੱਗਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਕਿਉਂਕਿ ਡਰੱਗਸ ਰਿਲੇਟਡ ਕ੍ਰਾਈਮ ਵੱਧਦਾ ਜਾਂਦਾ ਹੈ। ਸੋ ਅਸੀਂ ਇਹੀ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਦਿਨ ਰਾਤ ਪੁਲਿਸ ਤੁਹਾਡੀ ਸੇਵਾ 'ਚ ਹੀ, it is our duty to serve them. So ਜਦੋਂ ਤੱਕ ਅਸੀਂ ਇਹਨਾਂ ਨੂੰ ਜੋ ਪ੍ਰੋਬਲਮਸ ਹੈ ਉਹਦੇ ਰਿਜ਼ਲਟ ਨਹੀਂ ਦੇਵਾਂਗੇ ਤਾਂ ਗੈਪ ਨਹੀਂ ਕਵਰ ਹੋਣਾ। ਸੋ ਅਸੀਂ ਇੱਕ ਪੋਜ਼ਿਟਿਵ ਵਿਸ਼ਵਾਸ ਦੇ ਕੇ ਇੱਥੋਂ ਚੱਲੇ ਹਾਂ and I'm sure my team will not let me down.
E rickshaw ਦੀ ਵੀ ਗੱਲ ਚੱਲੀ, ਬੜੀ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ, ਬਹੁਤ ਜ਼ਿਆਦਾ ਈ ਰਿਕਸ਼ਾ ਹੈਗੇ ਨੇ, ਕੋਈ ਗਿਣਤੀ ਨਹੀਂ, ਕਿਸੇ ਕੋਲੇ ਕੋਈ ਹਿਸਾਬ ਕਿਤਾਬ।
ਇਹ ਜੀ ਮੈਨੂੰ ਥੋੜਾ ਟਰਾਂਸਪੋਰਟ ਡਿਪਾਰਟਮੈਂਟ ਜਾਂ ਕਾਰਪੋਰੇਸ਼ਨ ਨਾਲ ਗੱਲ ਕਰਨੀ ਪੈਣੀ ਹੈ। ਇਹ ਅਸੀਂ ਨੋਟ ਕਰ ਲਿਆ, ਅਸੀਂ ਦੇਖਦੇ ਹਾਂ ਇਹਨੂੰ ਕਿਵੇਂ ਬੈਟਰ ਕਰ ਸਕਦੇ।
ਇੱਕ
ਪਹਿਲਾਂ ਵੀ ਕਈ ਵਾਰੀ ਇਹਦੇ ਤੇ ਵਾਰਦਾਤਾਂ ਹੋ ਚੁੱਕੀਆਂ ਜੀ, ਪਰ ਨੰਬਰ ਕਿਸੇ ਦੇ ਵੀ ਨਹੀਂ, ਜਦੋਂ ਕਿ ਇਹਨਾਂ ਦੇ ਨੰਬਰ ਲੱਗਣਾ ਵੀ ਜ਼ਰੂਰੀ ਹੈ।
ਹਾਂਜੀ, ਇਹ ਵੀ ਸਾਡੇ ਵੀ ਕੁਝ ਕ੍ਰਾਈਮਸ 'ਚ ਈ ਰਿਕਸ਼ਾ ਤੋਂ ਟਰੇਸ ਹੋਇਆ ਸੀਗਾ। ਇਹਦੇ ਤੇ ਅਸੀਂ ਕੁਝ ਨਾ ਕੁਝ ਲੀਗਲ ਪ੍ਰੋਵੀਜ਼ਨ ਚੈੱਕ ਕਰਦੇ ਹਾਂ ਕਿਵੇਂ ਰਿਜ਼ੋਲਵ ਕਰਨਾ ਹੈ।
ਕੈਮਰੇ ਨੂੰ ਲੈ ਕੇ ਤੁਸੀਂ ਕਿਹਾ ਸੀ।
ਕੈਮਰੇ ਜੀ ਅਸੀਂ ਆਪਣੇ ਪੁਲਿਸ ਵੱਲੋਂ 30 ਇੱਦਾਂ ਦੇ ਪੁਆਇੰਟਸ ਬਠਿੰਡਾ ਸ਼ਹਿਰ 'ਚ ਆਇਡੈਂਟੀਫਾਈ ਕੀਤੇ ਹੈ, ਜਿਹੜੇ ਬੜੇ ਇੰਪੋਰਟੈਂਟ ਐਂਟਰੀ ਐਗਜ਼ਿਟ ਪੁਆਇੰਟ ਹੈ। ਉੱਥੇ ਅਸੀਂ ਅਰਾਊਂਡ 125 ਦੇ ਕਰੀਬ ਕੈਮਰੇ ਲਵਾਉਣੇ ਆ ਬੜੀ ਹਾਈ ਕੁਆਲਿਟੀ ਦੇ। ਉਹ ਜਲਦੀ ਸਾਡਾ ਪ੍ਰਪੋਜ਼ਲ ਡੀਸੀ ਸਾਹਿਬ ਵੱਲੋਂ ਕਲੀਅਰ ਹੋ ਗਿਆ ਔਰ ਕਾਰਪੋਰੇਸ਼ਨ ਵੱਲੋਂ, ਤਾਂ ਅਸੀਂ ਬਸ ਉਹ ਲਵਾਉਣੇ ਸ਼ੁਰੂ ਕਰ ਦੇਣੇ। ਉਹਦੇ ਨਾਲ ਸਾਨੂੰ ਕ੍ਰਾਈਮ ਪ੍ਰੀਵੈਂਟ ਔਰ ਟਰੇਸ ਕਰਨ 'ਚ ਬਹੁਤ ਫਾਇਦਾ ਹੋਏਗਾ।
ਤੁਸੀਂ ਆਮ ਪਬਲਿਕ ਦੀ ਵੀ ਗੱਲ ਕੀਤੀ ਸੀ, ਕਈਆਂ ਦੁਕਾਨਾਂ ਦੇ ਬਾਹਰ ਕੈਮਰੇ ਉਸ ਤਰ੍ਹਾਂ ਹੀ ਲਟਕ ਰਹੇ, ਚੱਲਦੇ ਨਹੀਂ। ਲੱਗਦਾ ਇਹ ਜ਼ਰੂਰੀ ਹੈ, ਕਾਨੂੰਨੀ ਤੌਰ ਤੇ ਵੀ ਦੇਖਣਾ ਚਾਹੀਦਾ।
ਦੇਖੋ ਜੀ, ਇਹ ਤਾਂ ਲੋਕੀ ਆਪਣੀ ਸੇਫਟੀ ਲਵਾਉਂਦੇ ਆ, ਬਟ ਮੈਂ ਅਪੀਲ ਜ਼ਰੂਰ ਕੀਤੀ ਹੈ ਕਿ ਅਸੀਂ ਆਪਣੇ ਕੈਮਰੇ ਤਾਂ ਲਵਾ ਹੀ ਰਹੇ ਹਾਂ, ਬਟ ਤੁਹਾਡੇ ਤੋਂ ਵੀ ਸਾਨੂੰ ਅਪੀਲ ਹੈ ਕਿ ਤੁਸੀਂ ਵੀ ਆਪਣੇ ਵੱਧ ਤੋਂ ਵੱਧ ਕੈਮਰੇ ਲਵਾਓ, ਸੋ that ਉਹਨਾਂ ਦਾ ਵੀ ਐਕਸੈਸ ਅਸੀਂ ਕੋਸ਼ਿਸ਼ ਕਰੀਏ ਕਿ ਸਾਨੂੰ ਮਿਲੇ ਔਰ ਅਸੀਂ ਆਪਣੇ ਕੰਟਰੋਲ, ਕਿਉਂਕਿ ਸਾਡੇ ਪੁਲਿਸ ਕੰਟਰੋਲ ਰੂਮ 'ਚ ਵੀ ਕੁਝ ਐਕਸੈਸ ਮਿਲ ਜਾਏ ਤਾਂ ਸਾਨੂੰ ਕਾਫੀ ਉਹਦਾ ਫਾਇਦਾ ਹੋਏਗਾ।
ਪੈਟਰੋਲਿੰਗ ਦੀ ਗੱਲ ਕੀਤੀ ਆ, ਪਿਛਲੇ ਸਮੇਂ 'ਚ ਪੀਸੀਆਰ ਨੇ ਵੀ ਕਾਫੀ ਵਧੀਆ ਕੰਮ ਕੀਤਾ, ਕਾਫੀ ਘਟਨਾਵਾਂ ਜਿਹੜੀਆਂ ਟਰੇਸ ਹੋਈਆਂ। ਜਿਹੜੀ ਹੁਣ ਉਹ ਪੈਟਰੋਲਿੰਗ ਹੈ, ਉਹ ਵਧਾਈ ਜਾਊਗੀ?
ਪੈਟਰੋਲਿੰਗ ਤਾਂ ਜੀ ਪੀਸੀਆਰ ਸਾਡੀ ਸ਼ਹਿਰ ਦੀ ਬਹੁਤ ਇਫੈਕਟਿਵ ਹੈ, ਬਟ ਪੀਸੀਆਰ ਕਿਉਂਕਿ ਐਸਐਚਓ ਕੋਤਵਾਲੀ ਕੋਲ ਹੀ ਪੀਸੀਆਰ ਦਾ ਵੀ ਚਾਰਜ ਹੈ, ਤਾਂ ਉਹਨਾਂ ਨੇ ਸਾਰਾ ਕੁਝ ਨੋਟ ਕੀਤਾ ਔਰ ਉਹ ਇਨਸ਼ੋਰ ਕਰਨਗੇ ਕਿ ਇੱਥੇ ਗਸ਼ਤ ਵਧੇ, ਸਪੈਸ਼ਲੀ ਇਸ ਏਰੀਆ 'ਚ।
ਕੋਈ ਪਿਕਟ ਵੀ ਨਵੀਆਂ ਲਾਈ?
ਚਾਰ ਪਿਕਟਸ ਲਗਾ ਰਹੇ ਜੀ ਅਸੀਂ, ਉਦੋਂ ਜਲਦੀ ਲਾਂਚ ਕਰਾਂਗੇ ਤੇ ਉਹ ਵੀ ਸ਼ਹਿਰੀ ਏਰੀਆ 'ਚ ਹੈ। ਅਸੀਂ ਕ੍ਰਾਈਮ ਗ੍ਰਾਫ ਚੈੱਕ ਕਰਕੇ ਹੀ ਉਹਦੀ ਏਰੀਆ ਚੂਜ਼ ਕੀਤੇ ਹੈ, ਜਿੱਥੇ ਪੁਆਇੰਟ ਆਫ ਸੇਲ ਡਰੱਗਸ ਦਾ ਅਸੀਂ ਕ੍ਰਾਈਮ ਦੇਖੇ ਹੈ ਔਰ ਜੋ ਸਨੈਚਿੰਗ ਵਗੈਰਾ ਹੋਈ ਹੈ, ਉਹਨਾਂ ਏਰੀਆਜ਼ ਨੂੰ ਹੀ ਅਸੀਂ ਆਇਡੈਂਟੀਫਾਈ ਕੀਤਾ।
ਜਿਵੇਂ ਪਿਛਲੇ ਸਮੇਂ 'ਚ ਵੀ ਦੇਖਦੇ ਰਹੇ ਹਾਂ, ਜਿਵੇਂ ਇਹਨਾਂ ਨੇ ਵੀ ਗੱਲ ਕੀਤੀ ਵੀ ਪੁਲਿਸ ਨੂੰ ਕਾਲ ਕਰਨ 'ਚ ਜਾਂ ਇਨਫੋਰਮੇਸ਼ਨ ਦੇਣ 'ਚ ਡਰਦੇ ਆ ਵੀ ਜਿਹੜੀ ਜਾਂ ਤਾਂ ਖੱਜਲ ਖੁਆਰੀ ਹੁੰਦੀ ਹੈ ਜਾਂ ਉਹਨਾਂ ਦਾ ਜਿਹੜਾ ਨਾਮ ਲੀਕ ਹੋ ਜਾਂਦਾ।
ਕੀ ਕਹਿਣਾ ਚਾਹੋਗੇ ਵੀ ਪਬਲਿਕ ਨੂੰ?
ਦੇਖੋ ਜੀ, ਇਹਨਾਂ ਨੇ ਪਰ ਇਹ ਵੀ ਕਿਹਾ ਕਿ ਆਫੀਸਰ ਲੈਵਲ ਤੇ ਇਦਾਂ ਦੀ ਪ੍ਰੋਬਲਮ ਨਹੀਂ ਹੁੰਦੀ, ਥੱਲੇ ਥੋੜਾ ਫੇਸ ਕਰਦੇ, ਤੋ I have assured them ਕਿ ਅਸੀਂ ਆਪਣੇ ਥੱਲੇ ਵੀ ਫੋਰਸ ਨੂੰ ਸੈਂਸਿਟਾਈਜ਼ ਕਰ ਰਹੇ ਹਾਂ ਕਿ ਕਿਉਂਕਿ ਸਾਡੇ ਡੀਜੀ ਪੰਜਾਬ ਵੀ 112 ਦੀ ਕਾਲਸ ਨੂੰ ਆਪ ਰੈਂਡਮਲੀ ਚੈੱਕ ਕਰਦੇ, so down the line he expects ਕਿ ਐਵਰੀ ਸਿੰਗਲ ਕੰਪਲੇਂਟ ਜਿਹੜੀ ਐਕਸ਼ਨੇਬਲ ਹੈ, ਉਹਦੇ 'ਚ ਪਰਚਾ ਬਣਦਾ ਹੈ। ਤੇ ਮੈਂ ਪਹਿਲਾਂ ਵੀ ਕਈਆਂ ਨੂੰ ਨੋਟਿਸ ਵਗੈਰਾ ਦਿੱਤੇ ਆ ਜਿਹੜੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਸੋ ਅੱਗੇ ਇਨਸ਼ੋਰ ਕਰਾਂਗੇ ਕਿ ਇਦਾਂ ਦੀ ਪ੍ਰੋਬਲਮ ਨਾ ਆਏ।